June ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਸਬੰਧ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਸਮਰਾਲਾ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਨਿਹੰਗ ਸਿੰਘ ਅਤੇ ਕਈ ਸਿੱਖ ਨੌਜਵਾਨ ਵੀ ਸ਼ਾਮਲ ਸਨ ਅਤੇ ਉਹਨਾਂ ਦੇ ਵੱਲੋਂ ਘੱਲੂਘਾਰੇ ਦੇ ਸਬੰਧ ਵਿੱਚ ਜਿਹੜਾ ਰੋਸ ਮਾਰਚ ਕੱਢਿਆ ਗਿਆ ਅਤੇ ਕੀ ਕਹਿਣਾ ਉਹਨਾਂ ਦਾ, ਆਓ ਸੁਣਾਉਂਦੇ ਹਾਂ।
ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ, ਹਲਕਾ ਸਮਰਾਲਾ।
ਰੋਸ ਮਾਰਚ ਕੱਢਿਆ ਗਿਆ ਤੁਹਾਡੇ ਵੱਲੋਂ, ਕੀ ਕਹਿਣਾ ਚਾਹੁੰਦੇ?
ਜੂਨ ਉੱਨੀ ਸੌ ਚੁਰਾਸੀ ਦੇ ਸਿੰਘ ਸਿੰਘਣੀਆਂ ਨੂੰ ਯਾਦ ਕਰਦੇ ਹੋਏ, ਚਾਲੀਵੀਂ ਵਰ੍ਹੇਗੰਢ ਮਨਾਉਂਦੇ ਹੋਏ ਤੇ ਰੋਸ ਮਾਰਚ ਰੱਖਿਆ ਸੀ। ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਤੋਂ ਲੈ ਕੇ ਬੌਤਲ ਰੋਡ ਤੋਂ ਦੋ ਕਿਲੋਮੀਟਰ ਦਾ ਪੈਂਡਾ ਤੈਅ ਕਰਦਾ ਹੋਇਆ ਸੌ ਡੇਢ ਸੌ ਸਿੰਘ ਇੱਥੇ ਪਹੁੰਚੇ ਆ ਤੇ ਸਭ ਨੇ ਸ਼ਹੀਦਾਂ ਨੂੰ ਨਤਮਸਤਕ ਹੋਏ ਆ।
ਕੱਲ੍ਹ ਦਾ ਜਿਹੜਾ ਤੁਹਾਡਾ ਪ੍ਰੋਗਰਾਮ ਹੈ, ਕੀ
ਕੱਲ ਦਾ ਪ੍ਰੋਗਰਾਮ ਛੇ ਜੂਨ ਛੇ ਜੂਨ ਦੇ ਤੇ ਮਿੱਠੀ ਅਹ, ਲੱਸੀ ਦੀ ਛਬੀਲ ਲਗਾਈ ਜਾ ਰਹੀ ਹੈ, ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਦਸਤਾਰਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਜਿਹੜਾ ਕੇਸ ਦਾੜ੍ਹਾ ਰੱਖਣ ਦਾ ਪ੍ਰਣ ਕਰੂਗਾ, ਉਹਨੂੰ ਵਿਸ਼ੇਸ਼ ਸਨਮਾਨ ਕੀਤਾ ਜਾਊਗਾ।
ਹੋਰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਚਿੱਟੇ ਦੀ ਲਾਹਨਤ ਵਰਗੀ ਜ਼ਹਿਰ ਨੂੰ ਅਸੀਂ ਉਦੋਂ ਸਾਡਾ ਬੰਦ-ਬੰਦ ਕੱਟਿਆ ਗਿਆ, ਪੇਟ ਦਾ ਬੱਚਾ ਪੇਟ 'ਚ ਮੀਰ ਮੰਨੂ ਨੇ ਮਾਰਿਆ ਗਿਆ ਤੇ ਅਸੀਂ ਉਦੋਂ ਮਰੇ ਨਹੀਂ। ਤੇ ਸਰਕਾਰਾਂ ਬਾਜ ਆਉਣ ਚਿੱਟਾ ਵੇਚਣੋਂ, ਕਿਉਂਕਿ ਸਰਕਾਰ ਜੇ ਵਿਕਾਉਂਦੀ ਹੈ ਤਾਂ ਵਿਕਦਾ। ਤੇ ਦੂਸਰੀ ਗੱਲ, ਮੇਰੀ ਨੌਜਵਾਨ ਵੀਰਾਂ ਨੂੰ, ਪੰਜਾਬ ਦੇ ਵਾਸੀਆਂ ਨੂੰ ਬੇਨਤੀ ਹੈ, ਭਾਵੇਂ ਉਹ ਹਿੰਦੂ ਦਾ, ਭਾਵੇਂ ਉਹ ਮੁਸਲਮਾਨ ਵੀਰ ਹੈ, ਭਾਵੇਂ ਉਹ ਕ੍ਰਿਸਚੀਅਨ ਹੈ, ਭਾਵੇਂ ਉਹ ਜੈਨੀ ਹੈ, ਭਾਵੇਂ ਬੋਧੀ ਹੈ, ਆਪੋ ਆਪਣੇ ਧਰਮਾਂ ਵਿੱਚ ਪਰਪੱਕ ਰਹੋ, ਦੂਜੇ ਧਰਮਾਂ ਦਾ ਸਤਿਕਾਰ ਕਰੋ, ਏਕਤਾ ਇਤਫਾਕ ਵਿੱਚ ਰਹੋ। ਚਿੱਟੇ ਨੂੰ ਨੱਥ ਪਾਉਣ ਵਾਸਤੇ ਸਦਾ ਤਤਪਰ ਤਿਆਰ ਬਰ ਤਿਆਰ ਰਹੋ, ਕਿਉਂਕਿ ਜੇ ਇਹ ਨਸ਼ਾ ਇਸੇ ਤਰ੍ਹਾਂ ਵੱਧਦਾ ਰਿਹਾ, ਪੰਜਾਬ ਇੱਕ ਦਿਨ ਮੜ੍ਹੀਆਂ ਦੇ ਰਾਹ ਤੁਰ ਪਵੇਗਾ।
ਸਮਰਾਲਾ ਤੋਂ ਲਖਵਿੰਦਰ ਸਿੰਘ ਕਤਰੀ ਦੀ ਰਿਪੋਰਟ, Ludhiana live.